ਪਟਿਆਲਾ ਦੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਦੱਸਿਆ ਕਿ ਅਲੀਪੁਰ ਅਰਾਈਆਂ 'ਚ ਉਲਟੀਆਂ ਤੇ ਦਸਤ ਰੋਗ ਦੀ ਸਥਿਤੀ ਹੁਣ ਸੁਧਰ ਗਈ ਹੈ ਅਤੇ ਪਾਣੀ ਦੇ ਦੋ ਦਿਨ ਪਹਿਲਾਂ ਲਏ ਗਏ ਸੈਂਪਲਾਂ ਦੀ ਰਿਪੋਰਟ ਠੀਕ ਆਈ ਹੈ। ਉਹ ਸਥਿਤੀ ਦਾ ਮੁਲਾਂਕਣ ਕਰਨ ਲਈ ਕਮਿਸ਼ਨਰ ਨਗਰ ਨਿਗਮ ਪਰਮਵੀਰ ਸਿੰਘ, ਏਡੀਸੀ ਨਵਰੀਤ ਕੌਰ ਸੇਖੋਂ ਤੇ ਅਮਰਿੰਦਰ ਸਿੰਘ ਟਿਵਾਣਾ, ਐਸਡੀਐਮ ਤੇ ਜਲ ਸਪਲਾਈ ਤੇ ਸੀਵਰੇਜ ਬੋਰਡ ਦੇ ਅਧਿਕਾਰੀਆਂ ਨਾਲ ਬੈਠਕ ਕਰ ਰਹੇ ਸਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਜਗਪਾਲਇੰਦਰ ਸਿੰਘ, ਮੈਂ ਸਿਵਲ ਸਰਜਨ ਪਟਿਆਲਾ। ਮੈਂ ਤੁਹਾਨੂੰ ਹੁਣ ਅਲੀਪੁਰ ਅਰਾਈਆਂ ਦੀ ਲੇਟੈਸਟ ਸਿਚੁਏਸ਼ਨ ਬਾਰੇ ਤੁਹਾਨੂੰ ਦੱਸਣਾ ਚਾਹੂੰਗਾ ਕਿ ਹੁਣ ਇਸ ਵਕਤ ਸਾਨੂੰ ਡਿਕਲਾਈਨਿੰਗ ਟ੍ਰੈਂਡ ਦਿਖਣਾ ਸ਼ੁਰੂ ਹੋ ਗਿਆ ਹੈ। ਮੇਰੀਆਂ ਟੀਮਾਂ ਘਰ ਘਰ ਜਾ ਕੇ ਸਭ ਨੂੰ O R S ਦੀਆਂ ਪੈਕੇਟਸ ਦੇ ਰਹੇ ਹਾਂ ਔਰ ਕਲੋਰੀਨ ਦੀਆਂ ਗੋਲੀਆਂ ਵੀ ਵੰਡ ਰਹੇ ਹਾਂ। ਕਾਰਪੋਰੇਸ਼ਨ ਵੱਲੋਂ ਦਸ ਟੈਂਕਰ ਪਾਣੀ ਦੇ ਵੀ ਲਗਾਏ ਹੈ। ਮੇਰੀ ਸਭ ਨੂੰ ਇਹੀ ਅਪੀਲ ਹੈ ਕਿ ਜੋ ਅਸੀਂ ਤੁਹਾਨੂੰ ਹਦਾਇਤ ਦੇ ਰਹੇ ਹਾਂ, ਤੁਸੀਂ ਉਹਨੂੰ ਫੋਲੋ ਕਰੋ, ਪਾਣੀ ਨੂੰ ਉਬਾਲ ਕੇ ਪੀਓ ਔਰ ਜਿਹੜੇ ਟੈਂਕਰ ਉੱਥੇ ਸਥਿਤ ਨੇ, ਤੁਸੀਂ ਕੋਸ਼ਿਸ਼ ਕਰੋ ਕਿ ਉੱਥੋਂ ਹੀ ਪਾਣੀ ਲੈਣਾ ਹੈ। ਜਿਹੜਾ ਪਾਣੀ ਤੁਸੀਂ ਵਰਤ ਰਹੇ ਹੋ, ਉਹਨਾਂ ਤੁਸੀਂ ਆਪਣੇ ਕੱਪੜੇ ਧੋ ਸਕਦੇ ਹੋ, ਭਾਂਡੇ ਧੋ ਸਕਦੇ ਹੋ, ਪਰ ਕੋਸ਼ਿਸ਼ ਕਰੋ ਕਿ ਜੇ ਤੁਸੀਂ ਉਹ ਪਾਣੀ ਫਿਲਹਾਲ ਅਜੇ ਪੀਣਾ ਹੈ, ਉਹਨੂੰ ਉਬਾਲ ਕੇ ਪੀਓ। ਸਾਡੀਆਂ ਟੀਮਸ ਘਰ ਘਰ ਜਾ ਕੇ ਅ, ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਅਸੀਂ ਫਾਰਮ ਭਰ ਰਹੇ ਹਾਂ, ਜਿਹੜਾ ਕੋਈ ਬਿਮਾਰ ਹੋ ਰਿਹਾ ਸਾਨੂੰ ਪਤਾ ਲੱਗ ਰਿਹਾ ਹੈ। ਮੇਰੀ ਲੋਕਾਂ ਨੂੰ ਇਹ ਵੀ ਅਪੀਲ ਹੈ ਕਿ ਸਾਡਾ ਇੱਕ ਛੋਟਾ ਜਿਹਾ ਹਸਪੀਟਲ ਏਰੀਆ ਵਿੱਚ ਸਥਿਤ ਹੈ, ਜਿਹਦੇ ਵਿੱਚ ਅਸੀਂ ਮਾਹਿਰ ਡਾਕਟਰਾਂ ਦੀ ਡਿਊਟੀ ਵੀ ਲਗਾਈ ਹੋਈ ਹੈ। ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਡਾ ਹਸਪੀਟਲ ਚੌਵੀ ਸੱਤ ਖੁੱਲ੍ਹਾ ਹੈ, ਤੁਸੀਂ ਉੱਥੇ ਜਾ ਕੇ ਵੀ ਆਪਣਾ ਇਲਾਜ ਕਰਵਾ ਸਕਦੇ ਹੋ। ਮੇਰੀਆਂ ਦੋ ਐਂਬੂਲੈਂਸਾਂ ਵੀ ਉੱਥੇ ਖੜੀਆਂ ਹਨ। ਜੇਕਰ ਤੁਹਾਨੂੰ ਕੋਈ ਲੱਗਦਾ ਹੈ ਕਿ ਹਸਪੀਟਲ 'ਚ ਕਿਸੇ ਨੂੰ ਦਾਖਲ ਕਰਨ ਦੀ ਜ਼ਰੂਰਤ ਹੈ, ਸਾਡੀ ਐਂਬੂਲੈਂਸ ਤੁਹਾਨੂੰ ਉੱਥੇ ਲੈ ਕੇ ਵੀ ਜਾਏਗੀ ਤੇ ਤੁਹਾਨੂੰ ਵਾਪਸ ਵੀ ਲੈ ਕੇ ਆਏਗੀ। ਬਾਕੀ ਸਾਡਾ ਪ੍ਰਸ਼ਾਸਨ ਨਾਲ ਬੜਾ ਅੱਛਾ ਤਾਲਮੇਲ ਚੱਲ ਰਿਹਾ ਹੈ ਔਰ ਹੁਣ ਸਿਚੁਏਸ਼ਨ ਸਿਚੁਏਸ਼ਨ ਅੰਡਰ ਕੰਟਰੋਲ ਹੈ।
ਮੈਂ ਡਾਕਟਰ ਸੁਮੇਧ ਸਿੰਘ, ਜ਼ਿਲ੍ਹਾ ਐਪੀਡੈਮੋਲੋਜਿਸਟ ਪਟਿਆਲਾ। ਅ, ਇਸ ਸਮੇਂ ਜਿਹੜਾ ਮੌਸਮ ਹੈ, ਇਸ ਇਹ ਬਰਸਾਤਾਂ ਦੇ ਨਾਲ ਨਾਲ ਡਾਇਰੀਆ ਦੇ ਕੇਸਿਸ ਸਾਡੇ ਅ, ਹਰ ਇੱਕ ਇਲਾਕਿਆਂ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਹਨ। ਇਹ ਵੈਸੇ ਵੀ ਅਨੁ- ਇਸ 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 ਸੀਜ਼ਨ 'ਚ ਐਕਸਪੈਕਟਡ ਹੁੰਦਾ ਹੀ ਹੈ ਕਿ ਇਸ ਮੌਸਮ ਦੇ ਵਿੱਚ ਸਾਡੇ ਜਿਹੜੇ ਇੱਕ ਡਾਇਰੀਆ ਦੇ ਕੇਸਿਸ 'ਚ ਵਾਧਾ ਹੁੰਦਾ ਹੈ। ਉਹ ਫੂਡ ਬੋਰਨ ਵੀ ਹੋ ਸਕਦਾ, ਵਾਟਰ ਬੋਰਨ ਵੀ ਹੋ ਸਕਦਾ। ਜੇਕਰ ਕਿ ਸਾਡੇ ਹੱਥਾਂ ਦੀ ਸਫਾਈ ਆਪਾਂ ਇਹਨਾਂ ਗੱਲਾਂ ਧਿਆਨ ਨਹੀਂ ਰੱਖਾਂਗੇ। ਨਾਲੇ ਦੂਸਰੀ ਚੀਜ਼ ਹੁੰਦੀ ਹੈ ਕਿ ਇਸ ਸਮੇਂ ਦੇ ਵਿੱਚ ਜਿਹੜਾ ਅ, ਅ, ਜਿਹੜਾ ਫੂਡ ਹੁੰਦਾ ਹੈ, ਉਹਦੀ ਸ਼ੈਲਫ ਲਾਈਫ ਘੱਟ ਜਾਂਦੀ ਹੈ। ਨਮੀ ਦਾ ਮੌਸਮ ਹੁੰਦਾ ਹੈ, ਉਹਦੇ ਵਿੱਚ ਗਰਮੀ ਦਾ ਮੌਸਮ ਹੁੰਦਾ ਹੈ, ਉਹਦੇ 'ਚ ਵੀ ਖਾਣੇ ਨਾਲ ਵੀ ਦਿੱਕਤ ਆਉਣ ਲੱਗ ਜਾਂਦੀ ਹੈ। ਸੋ ਜ਼ਿਆਦਾਤਰ ਜਿਹੜੇ ਕੇਸਿਸ ਸਾਡੇ ਇੱਥੇ ਅ, ਅਲੀਪੁਰ ਦੇ ਵਿੱਚ ਜਾਂ ਹੋਰ ਅ, ਇਲਾਕੇ ਦੇ ਵਿੱਚ ਆਏ ਨੇ, ਉਹ ਅ, ਪਾਣੀ ਨਾਲ ਰਿਲੇਟਡ ਆਏ ਨੇ। ਸੋ ਇਸ ਕਰਕੇ ਪਾਣੀ ਦੇ ਬਾਰੇ ਗਾਈਡ ਕਰਨਾ ਵੀ ਜ਼ਰੂਰੀ ਹੈ। ਇਸ ਸੰਬੰਧੀ ਜਦੋਂ ਵੀ ਤੁਸੀਂ ਜਿੱਤ- ਪਾਣੀ ਦਾ ਸੋਰਸ ਇਸਤੇਮਾਲ ਕਰ ਰਹੇ ਹੋ, ਅਗਰ ਤੁਹਾਨੂੰ ਕੋਈ ਗੰਦਲਾਪਨ ਲੱਗਦਾ ਹੈ, ਉਹਦੇ ਵਿੱਚ ਕੋਈ ਹਲ ਅ, ਉਹਦੇ ਵਿੱਚ ਕਾਲਾਪਨ ਆ ਰਿਹਾ ਹੈ, ਸਮੈਲ ਆ ਰਹੀ ਹੈ, ਤਾਂ ਉਸ 'ਚ ਤੁਸੀਂ ਆਪਣੇ ਜਿਹੜਾ water safe water supply agency ਹੈ, ਜਿਵੇਂ ਕਾਰਪੋਰੇਸ਼ਨ ਹੈ ਜਾਂ ਕਮੇਟੀਆਂ ਹਨ, ਉਹਨਾਂ ਨੂੰ ਜ਼ਰੂਰ ਸੂਚਿਤ ਕਰੋ ਤਾਂ ਕਿ ਉਹ ਫੌਰੀ ਹੱਲ ਕਰ ਸਕਣ ਉਸ ਪ੍ਰੋਬਲਮ ਦਾ।
ਦੂਸਰੀ ਚੀਜ਼ ਕਿ ਉਦੋਂ ਤੱਕ ਤੁਸੀਂ ਉਹ ਪਾਣੀ ਦਾ ਕੋਈ ਆਲਟਰਨੇਟ ਸੋਰਸ ਲੈ ਸਕਦੇ ਹੋ। ਅਗਰ ਆਂਢੀ ਗੁਆਂਢੀ ਤੋਂ ਕੋਈ ਸਮਰਸੀਬਲ ਜਾਂ ਕਿਸੇ ਹੋਰ ਸੋਰਸ ਤੋਂ ਤੁਸੀਂ ਪਾਣੀ ਇਸਤੇਮਾਲ ਕਰ ਸਕਦੇ ਹੋ, ਤਾਂ ਉਹ ਪਾਣੀ ਦੀ ਪੀਣ ਲਈ ਇਸਤੇਮਾਲ ਕਰੋ। ਰੂਟੀਨ ਕੰਮਾਂ ਦੇ ਲਈ ਉਹ ਸਪਲਾਈ ਲਾਈਨ ਦਾ ਪਾਣੀ ਇਸਤੇਮਾਲ ਕੀਤਾ ਜਾ ਸਕਦਾ, ਲੇਕਿਨ ਪੀਣ ਦੇ ਲਈ ਕੋਈ ਹੋਰ ਪਾਣੀ ਦਾ ਇਸਤੇਮਾਲ ਕਰੋ। ਜੇ ਫਿਰ ਵੀ ਨਹੀਂ ਤਾਂ ਆਪਣੇ ਕੋਲ ਬਹੁਤ ਅੱਛਾ ਤਰੀਕਾ ਹੈਗਾ ਕਿ ਬੋਇਲਿੰਗ ਦਾ। ਬੋਇਲਿੰਗ ਦੇ ਮੈਥਡ ਦੇ ਨਾਲ ਅਸੀਂ ਉਸ ਪਾਣੀ ਨੂੰ ਸੇਫ ਬਣਾ ਸਕਦੇ ਹਾਂ। ਅਗਰ ਅਸੀਂ ਬੋਇਲਿੰਗ ਟੈਂਪਰੇਚਰ ਤੱਕ ਉਬਾਲਾ ਆਉਣ ਦੇ ਦਈਏ, ਉਸ ਤੋਂ ਬਾਅਦ ਤਿੰਨ ਮਿੰਟ ਰੱਖੀਏ ਤੇ ਉਸ ਤੋਂ ਬਾਅਦ ਉਸ ਪਾਣੀ ਨੂੰ ਠੰਡਾ ਕਰ ਦਈਏ ਤੇ ਉਸ ਠੰਡਾ ਪਾਣੀ ਚੌਵੀ ਘੰਟੇ ਦੇ ਦੌਰਾਨ ਇਸਤੇਮਾਲ ਕਰ ਸਕਦੇ ਹਾਂ। ਉਸ ਪਾਣੀ ਨੂੰ ਆਰਾਮ ਨਾਲ ਅਸੀਂ ਸੇਫ ਵਾਟਰ ਬਣਾ ਕੇ, ਕਿਸੇ ਬੈਕਟੀਰੀਆ ਤੋਂ ਫ੍ਰੀ ਹੋ ਜਾਂਦਾ ਉਹ, ਤੇ ਉਸ ਪਾਣੀ ਨੂੰ ਪੀਣ ਲਈ ਇਸਤੇਮਾਲ ਕਰ ਸਕਦੇ ਹਾਂ। ਦੂਸਰੀ ਚੀਜ਼ ਕਿ ਕਲੋਰੀਨ ਦੀ ਗੋਲੀਆਂ ਵੀ ਵੰਡ ਰਹੇ ਹਾਂ ਅਸੀਂ ਉਹਨਾਂ ਇਲਾਕਿਆਂ 'ਚ ਜਿਹੜੇ ਪ੍ਰਭਾਵਿਤ ਇਲਾਕੇ ਨੇ। ਉਹ ਕਲੋਰੀਨ ਦੀ ਗੋਲੀ ਵੀਹ ਲੀਟਰ ਦੇ ਲਈ ਬ- ਮਿਲਦੀ ਹੈ। ਵੀਹ ਲੀਟਰ ਪਾਣੀ ਪੂਰੇ ਦਿਨ ਦੀ ਪਰਿਵਾਰ ਦੇ ਲਈ ਪੀਣ ਦੇ ਪਾਣੀ ਨੂੰ ਲਈ ਸਫੀਸ਼ੀਐਂਟ ਹੁੰਦਾ ਹੈ। ਇੱਕ ਗੋਲੀ ਦੇ ਨਾਲ ਅਸੀਂ ਉਹ ਪਾਣੀ ਤਿਆਰ ਕਰ ਸਕਦੇ ਹਾਂ। ਅੱਧਾ ਘੰਟੇ ਲਈ ਉਹ ਪਾਣੀ ਛੱਡਣਾ ਹੈ ਗੋਲੀ ਪਾਉਣ ਤੋਂ ਬਾਅਦ। ਉਸ ਤੋਂ ਬਾਅਦ ਉਹ ਸਾਰੀ ਸੈਡੀਮੈਂਟ ਨੀਚੇ ਬੈਠ ਜਾਏਗਾ ਤੇ ਉਹ ਸੇਫ ਪਾਣੀ ਤੁਸੀਂ ਪੀ ਸਕਦੇ ਹੋ। ਉਸ ਵਿੱਚ ਕੋਈ ਇਨਫੈਕਸ਼ਨ ਦੀ ਡਰ ਨਹੀਂ ਰਹਿ ਜਾਂਦਾ। ਅ, ਇਸ ਤੋਂ ਇਲਾਵਾ ਕੁਝ ਬੇਸਿਕ ਜਿਹੜੀ ਪ੍ਰੈਕਟਿਸਿਸ ਹੈ, ਜਿਵੇਂ ਹੈਂਡ ਹਾਈਜੀਨ ਮੇਨਟੇਨ ਰੱਖਣੀ, ਬਾਹਰੋਂ ਆਏ ਹੋ ਤਾਂ ਘਰ ਤੋਂ ਹੱਥ ਧੋਵੋ, ਬਾਹਰੋਂ ਭਿੱਜ ਕੇ ਆਏ ਆ, ਕਿਉਂਕਿ ਆਪਾਂ ਜਦੋਂ ਸਕੂਟਰ ਜਾਂ ਬਾਈਕ ਚਲਾਉਂਦੇ ਆ ਤਾਂ ਛਿੱਟੇ ਰੋਡ ਤੋਂ ਵੀ ਪੈਂਦੇ ਆ ਸਰ ਬਾਰਿਸ਼ਾਂ ਦੇ ਮੌਸਮ ਦੇ ਵਿੱਚ। ਉਹ ਛਿੱਟੇ ਸਾਡੇ ਕੱਪੜਿਆਂ ਤੇ ਵੀ ਹੁੰਦੇ ਨੇ, ਸਾਡੇ ਹੱਥਾਂ ਤੇ ਵੀ ਹੁੰਦੇ ਹਨ। ਅਗਰ ਅਸੀਂ ਆਉਣ ਤੋਂ ਬਾਅਦ ਅਸੀਂ ਕਿਸੇ ਸ਼ਾਪ ਤੇ ਗਏ, ਕਿਸੇ ਖਾਣ ਬੈਠ ਗਏ, ਬਿਨਾਂ ਹੱਥ ਧੋਏ ਉੱਥੇ ਅਸੀਂ ਇਸ ਤਰ੍ਹਾਂ ਖਾਣਾ ਖਾ ਲਿਆ, ਤਾਂ ਉਹ ਸਾਡੇ ਬੈਕਟੀਰੀਆ ਸਾਡੇ ਅੰਦਰ ਜਾਂਦੇ ਹਨ। ਸੋ ਇਹ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਪ੍ਰੀਕਾਸ਼ਨ ਹਰ ਕੋਈ ਫੋਲੋ ਕਰੇ ਤਾਂ ਇਹੋ ਜਿਹੇ ਮੌਸਮ ਦੇ ਵਿੱਚ ਅਸੀਂ ਨਾ ਤਾਂ ਬਿਮਾਰ ਹੋਈਏ। ਔਰ ਡਾਇਰੀਆ ਦੇ ਕੇਸ ਵਿੱਚ ਧਿਆਨ ਰੱਖਣਾ ਹੈ ਕਿ ਸ਼ੁਰੂਆਤੀ ਲੱਛਣਾਂ ਦੇ ਨਾਲ ਹੀ ਸੰਭਾਲ ਹੋ ਸਕਦੀ ਹੈ। ਸਿੰਪਲ ਸੋਲੂਸ਼ਨ ਹੈ ਕਿ O R S powder. O R S powder ਜਿਹੜਾ ਹੈ ਉਹ ਅਸੀਂ ਇੱਕ ਲੀਟਰ ਪਾਣੀ ਦੇ ਵਿੱਚ ਇੱਕ ਪੈਕੇਟ ਤਿਆਰ ਕਰਨਾ ਹੁੰਦਾ ਹੈ। ਉਹ ਪਾਣੀ ਨੂੰ ਚੌਵੀ ਚੌਵੀ ਘੰਟੇ ਦੇ ਵਿੱਚ ਵਿੱਚ ਇਸਤੇਮਾਲ ਕਰਨਾ ਹੁੰਦਾ ਹੈ। ਸੋ O R S ਜਿਹੜਾ ਸੋਲੂਸ਼ਨ ਹੈ, ਉਹ ਬੈਲੈਂਸ ਸੋਲੂਸ਼ਨ ਬਣਾ ਕੇ ਰੱਖਦਾ ਹੈ, ਸਾਡੀ ਹਾਈਡਰੇਸ਼ਨ ਸੋਲਿਊਟ ਬੈਲੈਂਸ ਬਣਾ ਕੇ ਰੱਖਦਾ ਹੈ। ਤੇ ਇੱਕ ਜਿਹੜਾ ਅ, ਛੋਟੇ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਧਿਆਨ ਰੱਖਣਾ ਜ਼ਰੂਰੀ ਹੈ ਇਸ ਮੌਸਮ ਦੇ ਵਿੱਚ, ਕਿਉਂਕਿ ਉਹਨਾਂ ਵਿੱਚ ਜਿਹੜਾ ਡਾਇਰੀਆ ਦੇ ਐਪੀਸੋਡਸ, ਦੋ ਤਿੰਨ ਐਪੀਸੋਡਸ ਨਾਲ ਵੀ ਉਹਨਾਂ ਦੀ ਹਾਲਤ ਵਿਗੜ ਸਕਦੀ ਹੈ। ਸੋ ਉਹਨਾਂ ਨੂੰ ਘੱਟ ਲੱਛਣਾਂ ਦੇ ਬਾਵਜੂਦ ਡਾਕਟਰ ਕੋਲ ਜ਼ਰੂਰ ਜਾਓ, ਇਗਨੋਰ ਨਾ ਕਰੋ। ਧੰਨਵਾਦ ਜੀ।